ਦੋਸਤੋ, ਅੱਜ ਜਿਹੜੀ ਅਸੀਂ ਵੀਡੀਓ ਲੈ ਆਂਦੀ ਨਾ, ਸ਼ਾਇਦ 100 ਚੋਂ 10% ਲੋਕਾਂ ਨੇ ਇਸ ਜੀਵ ਨੂੰ ਦੇਖਿਆ ਹੋਵੇ। ਜਿਸ ਨੇ ਵੀ ਦੇਖਿਆ ਜੀਵ, 10% ਲੋਕਾਂ ਨੇ ਜੀਵ ਦੇਖਿਆ ਨਾ, ਉਹ ਕਮੈਂਟ ਬਾਕਸ ਵਿੱਚ ਆਪਣਾ ਆਨਸਰ ਜ਼ਰੂਰ ਛੱਡ ਕੇ ਜਾਵੇ ਕਿ ਇਸ ਜੀਵ ਦਾ ਨਾਂ ਕੀ ਆ। ਕੁਦਰਤ ਦੇ ਰੰਗ ਆ, ਕੁਦਰਤ ਜੋ ਜੀਵਾਂ ਨੂੰ ਰਚ ਰਹੀ ਹੈ ਨਾ, ਬੇਅੰਤ ਹੀ ਰਚ ਰਹੀ ਆ।
ਬਿਲਕੁਲ।
ਕੋਈ ਉਹਦਾ ਭੇਤ ਨਹੀਂ ਪਾਇਆ ਜਾ ਸਕਦਾ। ਰੰਗ ਆ ਮਾਲਕ ਦੇ, ਤੇ ਦੇਖਿਓ ਤੇ ਸ਼ੇਅਰ ਲਾਜ਼ਮੀ ਕਰਿਓ। ਲਓ ਜੀ, ਵੀਡੀਓ ਪਲੇ ਹੋ ਰਹੀ ਆ। ਆਹ ਕੀ ਯਾਰ ਸਿਸਟਮ ਯਾਰ, ਕਿੰਨਾ ਜਾਲਾ ਆਹ ਤਾਂ ਐਂ ਲੱਗਦਾ ਜਿਵੇਂ ਕਾਂਤਰਾਂ ਨਹੀਂ ਹੁੰਦੀਆਂ ਲੀਰਾਂ।
ਜੜ੍ਹਾਂ ਹੁੰਦੀਆਂ ਜਿਵੇਂ, ਸਮੁੰਦਰੀ ਜੀਵ ਆ ਇਹ।
ਸਮੁੰਦਰੀ ਜੀਵ ਆ ਇਹ?
ਹਾਂ, ਸਮੁੰਦਰੀ ਜੀਵ ਆ ਇਹ।
ਅੱਛਾ ਯਾਰ, ਵੇਖੀ ਜਿਵੇਂ ਨਾ ਲੀਰਾਂ ਜਿਵੇਂ ਇਕੱਠੀਆਂ ਕੀਤੀਆਂ ਜਾਂ ਗਾਜਰਾਂ ਦੀਆਂ ਜਿਹੜੀਆਂ ਉੱਪਰਲੀਆਂ ਛਿਲਤ ਲਾਹੀ ਹੁੰਦੀ ਆ। ਕਿਹੋ ਜਿਹੇ ਜੀਵ ਆ ਯਾਰ, ਹਨਾ?
ਬਿਲਕੁਲ ਬਿਲਕੁਲ।
ਪਰਮਾਤਮਾ ਦੇ ਰੰਗ ਨਿਆਰੇ ਹੀ ਆ ਬਾਬੇ। ਲੈ ਹੱਥ ਤੇ ਰੱਖੀ ਬੈਠੇ ਆ ਯਾਰ।
ਜਿਵੇਂ ਪੱਤਾ ਹੁੰਦਾ, ਵੇਖ ਲੈ ਯਾਰ, ਕਮਾਲ ਦੀ ਗੱਲ ਆ ਯਾਰ, ਹੈਂ।
ਹਾਂ, ਪੱਤਾ ਹੀ ਆ, ਵੇਖ ਛਿਲਤ ਆ ਦੇਖ ਯਾਰ।
ਮਾਸ ਦੀ ਛਿਲਤ ਲਾਹੀ ਹੁੰਦੀ ਆ।
ਪਹਿਲਾਂ ਤਾਂ ਦੂਰੋਂ ਇਹਨਾਂ ਜਿਵੇਂ ਗਜਰੇਲਾ ਬਣਾਉਣ ਲੱਗੇ ਹੁੰਦੇ ਆ ਨਾ, ਉਹ ਕੱਦੂਕਸ ਕੀਤੇ ਹੁੰਦੇ ਆ।
ਹਾਂ, ਕੱਚੇ ਬਣਾਉਣ ਲੱਗੇ ਤੇ ਕੱਦੂਕਸ ਕੀਤੀ ਆ।
ਤੇ ਆ ਵੇ ਹੁਣ ਵੇਖੋ ਦੋਸਤੋ, ਵੀਡੀਓ ਨੂੰ ਵੇਖਿਓ ਮਾੜਾ ਜਿਹਾ ਗੌਰ ਨਾਲ ਵੇਖੋ ਯਾਰ, ਇਹ ਵੀ ਇੱਕ ਜੀਵ ਆ, ਪਰਮਾਤਮਾ ਦਾ ਰੰਗ ਹੈ ਵੀ। ਦੇਖੋ ਜਮਾਂ ਛਿਲਤ ਹੀ ਆ।
ਯਾਰ ਇਹ ਕਿੰਨੇ ਇਕੱਠੇ ਕਰੀ ਬੈਠੇ ਆ, ਕੋਈ ਖੇਤੀ ਕਰਦੇ ਆ ਇਹਦੀ, ਹੈਂ?
ਖੇਤੀ ਨਹੀਂ, ਵਪਾਰ ਇਹਨਾਂ ਦਾ, ਮੀਟ ਲਈ ਤਿਆਰ ਹੁੰਦੇ ਆ ਇਹ।
ਵਾਹ ਜੀ ਵਾਹ।
ਹਾਂ, ਮੀਟ ਲਈ ਤਿਆਰ। ਹੱਥ ਤੇ ਵੇਖਿਆ, ਲੈ ਉਹ ਹੱਥ ਤੇ ਕਿਵੇਂ।
ਐਵੇਂ ਨਹੀਂ ਕਹਿੰਦੇ ਹੁੰਦੇ 84 ਲੱਖ ਜੂਨਾਂ ਹੈ।
ਹਾਂ,
ਦੇਖ ਲੈ ਰੱਬ ਦੇ ਰੰਗ।
ਰੱਬ ਦੇ ਰੰਗ ਆ ਬਾਈ ਜਮਾਂ।
ਕਿਸ ਕਿਸ ਚੀਜ਼ ਵਿੱਚ ਜਾਨ ਪਾਈ ਆ।
ਹਾਂ ਹਾਂ, ਸਹੀ ਗੱਲ। ਵਾਹ ਜੀ ਵਾਹ। ਆਹ ਹੁਣ ਨਾ ਇਹ ਉਹ ਨਾਲ ਦਾ ਲੈਣ ਆਇਆ ਲੱਗਦਾ ਵਾ ਤੇ ਇਹਨੇ
ਇਹ ਕੀ ਕਰਨ ਕੀ ਲੱਗੇ ਆ ਇਹ?
ਇਹ ਵਪਾਰ ਹੋਣਾ ਇਹਨਾਂ ਦਾ, ਜਿਹੜੇ ਹਿਸਾਬ ਨਾਲ ਇਹ ਆ ਕਰੀ ਜਾਂਦੇ ਆ ਯਾਰ, ਡੱਬੇ 'ਚ ਪਾ ਕੇ। ਉਹ ਵੇਖ ਲੈ ਯਾਰ, ਹੈਂ, ਵੇਖ ਲੈ ਯਾਰ, ਪਹਿਲੀ ਵਾਰ ਵੇਖਿਆ ਹਨਾ।
ਕਦੇ ਨਹੀਂ ਵੇਖਿਆ ਯਾਰ ਇਹੋ ਜਿਹੇ ਜੀਵ ਇਹ ਹੁਣ ਦੇਖਣ ਨੂੰ।
ਇਹ ਖਾਂਦੇ ਵੀ ਆ ਨਾ, ਇਹ ਚੀਨੀ ਜਿਹੜੀ ਚੀਜ਼ ਖਾਂਦੇ ਆ ਨਾ, ਕੱਢ ਕੱਢ ਕੇ ਲਈ ਤੁਰੇ ਜਾਂਦੇ, ਨਵੀਆਂ ਚੀਜ਼ਾਂ ਕੱਢ ਕੱਢ ਕੇ ਵਿਖਾਈ ਜਾਂਦੇ ਆ।
ਹੂੰ।
ਤੇ ਉਹ ਹੁਣ ਇਹਨੇ ਡੱਬੇ 'ਚ ਪਾ ਕੇ ਲੈ ਜਾਣੇ। ਇਹ ਮੇਰੇ ਹਿਸਾਬ ਨਾਲ ਨਾ ਇੱਕ ਮੱਛੀ ਆ, ਜਿਵੇਂ ਪਾਣੀ 'ਚ ਹੀ ਰਹਿੰਦੀ ਆ, ਪਾਣੀ 'ਚ ਹੀ ਜਿਉਂਦੀ ਰਹਿੰਦੀ ਆ।
ਪਾਣੀ ਦਾ ਜੀਵ ਆ ਇਹ, ਸੱਪ ਵਾਂਗੂ ਭੱਜਦਾ।
ਪਾਣੀ ਵਾਲਾ ਜੀਵ, ਸੱਪ ਵਾਂਗੂ ਭੱਜਦਾ, ਪਾਣੀ ਦਾ ਜੀਵ ਆ।
ਸੱਪ ਨਹੀਂ ਭੱਜਦਾ।
ਹਾਂ
ਹਾਂ।
ਤੇ ਜੇ ਹਿੱਲੇ ਨਾ ਅਗਲੇ ਨੂੰ ਤਾਂ ਆਏਂ ਜਿਵੇਂ ਲੀਰਾਂ ਪਈਆਂ ਹੁੰਦੀਆਂ, ਪਰ ਜਦੋਂ ਹਿੱਲਦੇ ਆ ਉਦੋਂ ਦੇਖੋ ਕਮਾਲ ਹੀ ਹੋਈ ਪਈ ਆ।
ਲੀਰਾਂ ਪਈਆਂ ਹੁੰਦੀਆਂ ਇਕੱਠੇ। ਦੇਖ ਲੈ ਇਕੱਠੇ ਹੋ ਕੇ ਜਮਾਂ ਐਨ ਜਮਾਂ ਚੁੱਪ ਕਰਕੇ ਬੈਠੇ ਹੋਏ।
ਹਾਂ, ਕਮਾਲ ਹੋਈ ਪਈ ਆ ਯਾਰ ਦੋਸਤੋ, ਮਾਲਕ ਦੇ ਰੰਗ ਆ, ਕੁਦਰਤ ਆ ਇਹ। ਆਹ ਦੇਖਿਓ ਹਨਾ, ਇਹ ਹੁਣ ਇਹਨੇ ਜਾਲਾ ਵੀ ਇੱਕ ਮਾਰਦੀ ਆ ਦੋਸਤੋ ਇਹ, ਯਾਨੀ ਕਿ ਪਕੜਾ ਕੋਈ ਜਾਲਾ ਜਾਂ ਕੁਛ ਵੀ ਕੀ ਕਹਿ ਸਕਦੇ ਆ।
ਆ ਵੀਰ ਨੇ ਹੁਣ ਨਾ ਬਾਈ ਨੇ ਵਿਖਾਉਣੀ ਆ ਕਿ ਜਾਲਾ ਚੱਕ ਕੇ, ਜਾਣੀ ਕਿ ਉਹਦੇ ਹੱਥ ਤੇ ਜਾਲਾ ਜਿਹਾ ਮਾਰ ਲੈਣਾ ਇਹਨੇ ਸਾਰਾ। ਆਹ ਦੇਖੋ,
ਉਹ ਬੱਲੇ ਬੱਲੇ ਯਾਰ, ਆਹ ਤਾਂ ਵੇਖ ਯਾਰ ਹਨਾ,
ਉਹ ਵੇਖ ਤੂੰ। ਹਾਂ, ਉਹ ਜਦੋਂ ਉਹਨੇ ਨਾ ਨੱਪਿਆ ਇਹਨੂੰ,
ਹੱਥ ਤੇ ਰੱਖਿਆ ਉਵੇਂ ਹੀ ਵੱਧਦਾ ਜਿਵੇਂ ਜੜ੍ਹਾਂ ਹੁੰਦੀਆਂ।
ਹਾਂ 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 ਹਾਂ,
ਇਹ ਵੀ ਇੱਕ ਕੁਦਰਤੀ ਜੀਵ ਆ, ਵੇਖ ਲਾ ਸਮੁੰਦਰ ਦੇ ਵਿੱਚ ਰਹਿੰਦਾ ਇਹ ਵੀ।
ਇਹਨੇ ਹੁਣ ਜਿਹੜਾ ਉਹ ਕੱਢਿਆ ਨਾ ਮੇਰੇ ਹਿਸਾਬ ਨਾਲ ਸਾਰਾ ਪੀ ਜਾਣਾ, ਫਿਰ ਵਾਪਸੀ ਲੈ ਜਾਣਾ ਜਾਲਾ ਜਿਹਾ ਇਹ। ਇਹਨੇ ਉਹਨੇ ਜ਼ੋਰ ਨਾਲ ਨੱਪਿਆ ਕਰਕੇ ਨਾ ਇਹਨੂੰ, ਤੇ ਉਹਨੇ ਜਾਲਾ ਜਿਹਾ ਬਾਹਰ ਕੱਢਤਾ ਸਾਰਾ।
ਇਹ ਉਹ ਮੱਛੀ ਵਿੱਚੋਂ ਨਿਕਲਿਆ ਇਹ।
ਆਹੋ, ਨਹੀਂ ਆ ਇਹਦੇ ਵਿੱਚੋਂ ਨਿਕਲਿਆ ਜਿਹੜਾ।
ਹਾਂ, ਜਿਹੜੀ ਆ ਲੀਰਾਂ ਦੀਆਂ।
ਹੂੰ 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 ਹੂੰ। ਉਹ ਵੇਖ ਕਿਵੇਂ ਵਾਧਿਆਂ,
ਪਹਿਲਾਂ ਤਾਂ ਯਾਰ ਉਹਦਾ ਮਟੀਰੀਅਲ ਸਾਰਾ ਬਾਹਰ ਬਾਹਰ ਕੱਢਤਾ ਇਹਨੇ।
ਉਹ ਵੇਖ ਤੂੰ ਜੜ੍ਹਾਂ ਵੱਧਦੀਆਂ ਵੇਖ ਕਿਵੇਂ ਬਰੀਕ ਬਰੀਕ ਉਂਗਲ ਤੇ ਵੇਖ, ਉਹ ਵੇ ਵਾਧਾ ਕਰ ਰਹੀਆਂ ਕਿ।
ਉਹੀ ਤਾਂ ਹੈ, ਜਮਾਂ ਕਿਵੇਂ ਬਾਹਰ ਆ ਗਈਆਂ ਯਾਰ, ਵਾਹ ਜੀ ਵਾਹ, ਕਿਆ ਬਾਤ ਹੈ ਯਾਰ।
ਹੁਣ ਇਹ ਨਹੀਂ ਪਤਾ ਬਈ ਇਹ ਇਹਦੀ ਜੀਭ ਹੋ ਸਕਦੀ ਆ ਜਾਂ ਫਿਰ ਇਹਦੀ ਜਾਂ ਉਹਨੇ ਆਪਦਾ ਸਾਰਾ ਅੰਦਰਲਾ ਮਟੀਰੀਅਲ ਬਾਹਰ ਕੱਢ ਕੇ ਮਾਰਿਆ ਡਰਦੀ ਮਾਰੀ ਨੇ।
ਇਹਦਾ ਅੰਦਰਲਾ ਮਟੀਰੀਅਲ ਹੀ ਬਾਹਰ ਮਾਰਿਆ ਕੱਢ ਕੇ ਸਾਰਾ। ਉਹ ਨਹੀਂ ਕਾਲੇ, ਉਹ ਦੇਖ ਹੁਣ ਛੱਡਤੀ ਉਹਨੇ, ਹੁਣ ਇਕੱਲੇ ਰਹਿ ਗਿਆ ਉਹ ਹੀ ਜੀਵ ਹੀ ਰਹਿ ਗਿਆ ਉਹ ਬਸ।
ਆਹੋ ਓਏ ਲੈ, ਉਹ ਫਿਰ ਅੰਦਰਲਾ ਮਟੀਰੀਅਲ ਹੀ ਬਾਹਰ ਕੱਢਿਆ ਉਹਨੇ, ਜਾਲਾ ਜਿਹਾ ਛੱਡ ਗਈ ਉਹ ਹਨਾ।
ਹਾਂ।
ਉਹ ਵੀ ਜਾਲਾ ਵੇਖ ਵੱਧ ਰਿਹਾ ਕਿਵੇਂ ਯਾਰ, ਕਮਾਲ ਆ ਯਾਰ।
ਵੇਖੋ ਦੋਸਤੋ, ਕਮਾਲ ਆ,
ਮਾਲਕ ਦੇ ਰੰਗ ਆ ਦੋਸਤੋ, ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ ਉਹ। ਜੋ ਵੀ ਕੁਦਰਤ ਉਹਨੇ ਰਚੀ ਹੋਈ ਆ, ਬੜੀ ਅਜੀਬ ਰਚੀ ਹੋਈ ਆ, ਸਮਝੋਂ ਬਾਹਰ ਆ। ਹਰੇਕ ਵਾਰੀ ਨਵੀਂ ਹੀ ਚੀਜ਼ ਵੀਡੀਓ ਦੇ ਵਿੱਚ ਵੇਖਣ ਨੂੰ ਮਿਲਦੀ ਆ। ਮੀਡੀਆ ਜ਼ਿਆਦਾ ਆਉਣ ਕਰਕੇ ਆਪਣੇ ਸਾਹਮਣੇ ਇਹ ਚੀਜ਼ਾਂ ਆ ਰਹੀਆਂ ਵਾ,
ਸਹੀ ਗੱਲ।
ਤੇ ਜੇ ਆਪਾਂ ਉਹ ਇਹਨਾਂ ਨੂੰ ਦੇਖਣ ਜਾਈਏ ਤਾਂ ਸ਼ਾਇਦ ਬੰਦਾ ਨਹੀਂ ਵੇਖ ਪਾਉਂਦਾ ਇੰਨੀਆਂ ਚੀਜ਼ਾਂ, ਇੰਨੇ ਜੀਵ ਨਹੀਂ ਦੇਖ ਪਾਉਂਦਾ ਹਨਾ।
ਦੇਖੋ ਉਹਨੇ ਹੱਥ ਨੂੰ ਨਾ ਸਾਰੇ ਉਹਨੇ ਲਪੇਟਾ ਪਾ ਲਿਆ ਉਹਨੇ।
ਉਹਦੇ ਜਾਲ ਇਹ ਫੈਲ ਹੀ ਰਿਹਾ ਯਾਰ, ਕਮਾਲ ਆ ਹਨਾ।
ਇਹ ਯਾਰ ਮੈਨੂੰ ਜੈਲੀ ਫਿਸ਼ ਪਤਾ ਨੀ ਕਿਹੜੀ ਵੱਜਦੀ ਹੁੰਦੀ, ਉਹ ਆ ਇਹ
ਨਾ ਇਹਦਾ ਨਹੀਂ ਨਹੀਂ, ਉਹ ਹੋਰ ਆ ਮੱਛੀ, ਇਹ ਜਿਹੜੀ ਹੈ ਨਾ ਨਵਾਂ ਹੀ ਅਜੀਬ ਆ ਯਾਰ, ਆਪਾਂ ਵੇਖਿਆ ਹੀ ਪਹਿਲੀ ਵਾਰ ਯਾਰ ਇਹ।
ਕੋਈ ਏਦਾਂ ਦਾ ਜਿਵੇਂ ਦਰਖਤ ਦੀਆਂ ਕਿਸੇ ਵੀ ਚੀਜ਼ ਦੀਆਂ ਜੜ੍ਹਾਂ ਹੁੰਦੀਆਂ ਨਾ।
ਬਾਕੀ ਆ ਦਰਸ਼ਕ ਦੇਖ ਰਹੇ ਆ, ਦਰਸ਼ਕੋ ਤੁਸੀਂ ਦੱਸਿਓ, ਕਮੈਂਟ ਕਰਕੇ ਦੱਸਿਓ ਮਤਲਬ ਇਸ ਜੀਵ ਦਾ ਨਾਂ ਕੀ ਆ, ਇਹ ਜਾਲਾ ਛੱਡ ਰਿਹਾ ਹਨਾ।
ਹਾਂ, ਕੀ ਨਾ, ਹਾਂ,
ਇੱਕ ਜਿਵੇਂ ਟਾਕੀਆਂ ਹੁੰਦੀਆਂ, ਕੱਪੜਾ ਕੱਟ ਕੇ ਲੀਰਾਂ ਜਿਹੀਆਂ ਨੀ ਬਾਅਦ ਚ ਸੁੱਟੀਆਂ ਜਾਂਦੀਆਂ, ਉਸੇ ਤਰ੍ਹਾਂ, ਜਾਂ ਕਹਿ ਲਈਏ ਵੀ ਜਿਵੇਂ ਗਾਜਰਾਂ ਦਾ ਗਜਰੇਲਾ ਕੀਤਾ ਪਿਆ ਹੁੰਦਾ, ਚੀਜ਼ ਉਹ ਬਣੀ ਆ। ਪਰ ਵੇਖੋ ਇਹ ਪ੍ਰਮਾਤਮਾ ਦੇ ਰੰਗ ਆ, ਵੇਖੋ ਕਿਸ ਤਰ੍ਹਾਂ ਦੀਆਂ ਖੇਡਾਂ ਰਚਾ ਰਿਹਾ ਯਾਰ। ਜਾਣੀ ਕਿ ਉਹਦਾ ਭੇਤ ਪਾਉਣਾ ਬਹੁਤ ਔਖਾ, ਸਾਇੰਸ ਵੀ ਬਹੁਤ ਜ਼ੋਰ ਲਾ ਰਹੀ ਆ ਭੇਤ, ਪਰ ਭੇਤ ਮਿੱਤਰੋ ਨਹੀਂ ਪਾਇਆ ਜਾਣਾ। ਬੇਅੰਤ ਹੀ ਆ ਪ੍ਰਮਾਤਮਾ, ਕਮਾਲ ਹੀ ਆ ਬਾਈ ਇਹ। ਦੋਸਤੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਹੋਰਾਂ ਤਾਈਂ ਵੀਡੀਓ ਲਾਜ਼ਮੀ ਪਹੁੰਚਾਇਓ।
ਦੱਬ ਕੇ ਸ਼ੇਅਰ ਕਰ ਦਿਓ
ਆਪਾਂ ਇਹੋ ਜਿਹੀਆਂ ਵੀਡੀਓ ਲਿਆਉਂਦੇ ਰਹਿੰਦੇ ਹਾਂ, ਦੱਬ ਕੇ ਸ਼ੇਅਰ ਕਰਿਓ, ਹੋਰਾਂ ਤਾਈਂ ਪਹੁੰਚਾਇਓ।
ਆਪਾਂ। ਹਾਂਜੀ,
ਜਿਸ ਵੀਰ ਭੈਣ ਭਰਾ ਨੇ ਇਹ ਜੀਵ ਵੇਖਿਆ ਹੋਵੇ, ਆਪਣਾ ਕਮੈਂਟ ਬਾਕਸ ਦੇ ਵਿੱਚ ਆਨਸਰ ਜ਼ਰੂਰ ਛੱਡ ਕੇ ਜਾਇਓ ਤੇ ਦੱਸਿਓ ਬਈ ਇਹ ਜੀਵ ਦਾ ਨਾਮ ਕੀ ਆ।
ਸਾਨੂੰ ਵੀ ਦੱਸਿਓ ਨਾਂ ਕੀ ਆ।